ਸੋਸ਼ਲ ਮੀਡੀਆ ਤੇ ਇੱਕ Video Viral ਹੋ ਰਿਹਾ, ਜਿਹਦੇ ਵਿੱਚ ਇੱਕ ਪੰਜਾਬ ਦੇ ਨੌਜਵਾਨ ਜਿਹੜੇ ਨੇ, ਉਹ ਪੰਜਾਬੀ ਨੌਜਵਾਨ ਇੱਕ ਵੀਡੀਓ ਦੇ ਵਿੱਚ ਦੱਸ ਰਹੇ ਨੇ ਕਿ ਖੁਦ ਉਹਨਾਂ ਨੂੰ ਇੱਕ Russia ਦੀ ਇੱਕ ਆਰਮੀ ਦੇ ਵਿੱਚ ਭਰਤੀ ਕਰ ਲਿਆ ਗਿਆ ਔਰ ਉਹ ਉੱਥੇ ਮੁਸ਼ਕਲ ਦੇ ਵਿੱਚ ਨੇ ਔਰ ਯੂਕਰੇਨ ਭੇਜਿਆ ਜਾ ਰਿਹਾ, ਔਰ ਉਹ ਨੌਜਵਾਨਾਂ ਦੇ ਪਰਿਵਾਰਾਂ ਦਾ ਪਿੱਛੇ ਇੱਕ ਬਹੁਤ ਚਿੰਤਾ ਵਾਲਾ ਹਾਲ ਹੈ। ਔਰ ਉਸ ਪਰਿਵਾਰ ਦੇ ਕੋਲ ਕਲਾਨੌਰ ਦੇ ਨੇੜੇ ਦਾ ਪਿੰਡ ਹੈ ਔਰ ਪਰਿਵਾਰ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਚਿੰਤਾ ਉਸ ਵੀਡੀਓ ਤੋਂ ਬਾਅਦ, ਔਰ ਉਹਨਾਂ ਨੂੰ ਇੱਕ ਉਮੀਦ ਹੈ ਸਰਕਾਰਾਂ ਦੇ ਉੱਤੇ ਕਿ ਜਲਦੀ ਸਰਕਾਰ ਜਿਹੜਾ ਉਹ ਕੋਈ ਕਦਮ ਚੁੱਕੇ ਔਰ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਵਾਪਸ ਘਰਾਂ ਨੂੰ ਪਰਤਣ। ਆਪਾਂ ਪਰਿਵਾਰ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਕੀ ਨਾਂ ਕੀ ਜੀ ਆਪਣਾ?
ਬਲਵਿੰਦਰ ਸਿੰਘ ਜੀ।
ਕੀ ਅਹ, ਤੁਹਾਨੂੰ ਫੋਨ ਕੀ ਆਇਆ ਬੇਟੇ ਦਾ, ਕਦੋਂ ਦਾ ਗਿਆ ਸੀ ਬੇਟਾ?
ਪਹਿਲਾਂ ਤੇ ਕਾਫੀ ਚਿਰ ਫੋਨ ਹੀ ਨਹੀਂ ਆਇਆ। ਜਦੋਂ ਬਾਅਦ ਦੇ ਵਿੱਚ ਫੋਨ ਆਇਆ ਤੇ ਕਹਿੰਦੇ ਵੀ ਸਾਨੂੰ ਨਾ Russia ਦੀ ਪੁਲਿਸ ਨੇ ਵੀ ਫੜ ਲਿਆ। Russia ਦੀ ਪੁਲਿਸ ਨੇ ਫੜ ਲਿਆ ਤੇ ਫੜ ਕੇ ਸਾਨੂੰ ਉਹਨਾਂ ਨੇ ਆਰਮੀ ਵਿੱਚ ਭਰਤੀ ਕਰ ਦਿੱਤਾ, ਕਿਉਂਕਿ ਸਾਨੂੰ ਅਹ, ਡਰਾਇਆ ਧਮਕਾਇਆ ਵੀ ਨਹੀਂ ਤੇ ਤੁਹਾਨੂੰ ਦਸ ਸਾਲ ਦੀ ਕੈਦ ਕਰ ਦਿਆਂਗੇ। ਤੇ ਉਹ ਜਿਹੜੇ ਫਾਰਮ ਤੇ ਉਹਨਾਂ ਨੇ ਸਾਈਨ ਕਰਾਏ, ਉਹ ਵੀ ਭਾਸ਼ਾ ਦਾ ਉਹਨਾਂ ਨੂੰ ਨਹੀਂ ਪਤਾ ਵੀ ਕੀ ਲਿਖਿਆ, ਇਸ ਕਰਕੇ ਫਿਰ ਉਹਨਾਂ ਨੂੰ ਸਾਈਨ ਕਰ ਦਿੱਤੇ ਡਰਦੇ ਗਏ। ਤੇ ਉਸ ਤੋਂ ਬਾਅਦ ਸਰ ਫਿਰ ਪੰਦਰਾਂ ਦਿਨ ਦੀ ਆਂਦੇ ਤੁਹਾਨੂੰ ਟ੍ਰੇਨਿੰਗ ਦੇਣੀ ਹੈ, ਇਹ ਮੇਰੇ ਕੋਲ ਦਸ ਦਿਨ ਹੀ ਹੋਏ ਟ੍ਰੇਨਿੰਗ ਦੇ ਕੇ। ਤੇ ਉਸ ਤੋਂ ਬਾਅਦ ਵਿੱਚ ਫਿਰ ਬਾਅਦ 'ਚ ਉੱਧਰ ਯੂਕਰੇਨ ਵਾਲੇ ਪਾਸੇ ਜਿੱਧਰ ਕਬਜ਼ੇ ਕੀਤੇ ਨੇ ਇਹਨਾਂ ਨੇ, ਉੱਧਰ ਭੇਜ ਦਿੱਤਾ। ਉਸ ਤੋਂ ਪਤਾ ਲੱਗਿਆ ਵੀ ਉਸ ਤੋਂ ਅੱਗੇ ਵੀ ਘੱਲਣ ਦੀ ਤਿਆਰੀ ਕਰ ਰਹੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਤੋਂ ਕਿ ਸਾਡੇ ਬੱਚੇ ਨੂੰ ਵਾਪਸ ਕਿਸੇ ਵੀ ਤਰੀਕੇ ਦੇ ਨਾਲ ਕਿਰਪਾ ਕਰਕੇ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ।
ਉਹ ਵੀਡੀਓ ਜਿਹੜੀ ਵਾਇਰਲ ਹੁੰਦਾ ਪਿਆ, ਉਹਦੇ ਵਿੱਚ ਹੈਗਾ ਤੁਹਾਡਾ ਬੇਟਾ?
ਹਾਂਜੀ, ਹੈਗਾ ਜੀ, ਵੀਡੀਓ ਦੇ ਵਿੱਚ ਹੈਗਾ।
ਉਸ ਤੋਂ ਬਾਅਦ ਤੁਸੀਂ ਆਪਣੇ ਤੌਰ ਤੇ ਕਿਸੇ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੋਈ ਸਰਕਾਰ ਵੱਲੋਂ ਜਾਂ?
ਆਪਣੇ ਤੌਰ ਤੇ ਸਰ ਉਹ ਬੱਚਿਆਂ ਨੇ, ਬੱਚਿਆਂ ਦੇ ਅਹ ਸਾਰਿਆਂ ਨੇ ਰਲ ਮਿਲ ਕੇ ਕੁਝ ਵੀਡੀਓ ਵੀ ਪਾਈਆਂ ਤੇ ਬਾਕੀ ਉਹਨਾਂ ਦੇ ਵਿੱਚੋਂ ਕਿਸੇ ਦੇ ਮਾਂ ਪਿਓ ਨੇ ਜਾਂ ਕਿਸੇ ਨੇ ਅੰਬੈਸੀ ਦੇ ਨਾਲ ਕੰਟੈਕਟ ਕੀਤਾ। ਇਸ ਕਰਕੇ ਤੇ ਅਸੀਂ ਹੁਣ ਜਦੋਂ ਸਾਨੂੰ ਬਿਲਕੁਲ ਇੱਦਾਂ ਪਤਾ ਲੱਗਾ, ਫੋਨ ਆਇਆ ਲੇਟ ਕਿ ਆਹ ਗੱਲ ਹੋ ਰਹੀ ਹੈ, ਫਿਰ ਅਸੀਂ ਹਾਂਜੀ, ਫੋਨ ਆਇਆ ਸੀ, ਇਹਨਾਂ ਦੀ ਮੰਮਾ ਨੇ ਚੁੱਕਿਆ ਸੀ।
ਹੁਣ ਅੰਬੈਸੀ ਤੋਂ ਫੋਨ ਆਇਆ ਤੁਹਾਨੂੰ? ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹ ਦੱਸ ਦਿਨ ਤੁਹਾਨੂੰ ਦੱਸਿਓ ਕਿ।
ਹਾਂਜੀ,
ਦਵਿੰਦਰ ਕੌਰ।
ਅੱਛਾ ਬਲਵਿੰਦਰ ਜੀ, ਮੈਨੂੰ ਥੋੜ੍ਹਾ ਦੱਸਿਓ ਕਿ ਤੁਹਾਨੂੰ ਹੁਣ ਫੋਨ ਆਉਂਦਾ ਬੇਟੇ ਵੱਲੋਂ ਜਾਂ ਅੰਬੈਸੀ ਵੱਲੋਂ, ਕੀ ਗੱਲਬਾਤ ਹੁੰਦੀ ਹੈ?
ਅੰਬੈਸੀ ਵਾਲੇ ਤੇ ਪੁੱਛਣ ਤੁਹਾਡਾ ਬੇਟਾ ਕੀ ਤੁਹਾਡਾ ਵੀ ਤੁਸੀਂ ਗਗਨਦੀਪ ਦੇ ਮੰਮੀ ਘਰੋਂ ਬੋਲਦੇ? ਹਾਂਜੀ, ਤੇ ਮੈਂ ਕਿਹਾ ਮੈਂ ਮੰਮਾ ਬੋਲਦੀ ਹਾਂ। ਤੇ ਪੁੱਛਣ ਵੀ ਤੁਹਾਡਾ ਬੱਚਾ ਕਿੱਦਾਂ ਗਿਆ? ਮੈਂ ਉਹਨੂੰ ਦੱਸਿਆ ਤੁਹਾਡਾ ਬੱਚਾ ਇੱਦਾਂ ਟੂਰਿਸਟ ਤੇ ਘੁੰਮਣ ਫਿਰਨ ਵਾਸਤੇ ਗਿਆ ਹੈ। ਹਾਂਜੀ, ਤੇ ਬਾਕੀ ਜਦੋਂ ਉਹ ਵੀ ਸਾਨੂੰ ਇਹੋ ਪੁੱਛਦੇ ਨੇ, ਉਹਨਾਂ ਨੂੰ ਵੀ ਸਾਡੇ ਵਾਲੇ ਸਵਾ- ਸਾਰੇ ਸਵਾਲ ਜਵਾਬ ਇਹ ਕੀਤੇ ਉਹਨਾਂ ਸਾਡੇ ਨਾਲ ਕੀਤੇ ਨੇ, ਕਿੱਦਾਂ ਗਿਆ, ਕਿੱਦਾਂ ਉਹਦੇ ਨਾਲ ਬਣਿਆ, ਚਾਹੇ ਕਿੱਦਾਂ ਉਹ ਉੱਥੇ ਭਰਤੀ ਹੋਇਆ। ਭਰਤੀ ਏਦਾਂ ਹੋਇਆ ਵੀ ਜਦੋਂ ਸਾਨੂੰ ਕੁਝ ਦਿਨ ਉਹਦਾ ਫੋਨ ਨਹੀਂ ਆਇਆ। ਜਦੋਂ ਸਾਨੂੰ ਫੋਨ ਨਹੀਂ ਆਇਆ, ਫੋਨ ਅਸੀਂ ਬੜੇ ਦਿਨ ਉਡੀਕਦੇ ਰਹੇ, ਅਸੀਂ ਰਾਤ ਦਿਨ ਜਾਗਣਾ। ਤੁਹਾਨੂੰ ਪਤਾ ਜਿੱਦਾਂ ਬੱਚਾ ਕੋਈ ਨਹੀਂ ਘਰ, ਮਾਂ ਬਾਪ ਦੇ ਦਿਲ ਤੇ ਕੀ ਬੀਤਦੀ ਹੈ।
ਉਹ ਤਾਂ ਮੇਰਾ ਆਖਣ ਦੀ ਕੋਈ ਮੈਨੂੰ ਲੋੜ ਨਹੀਂ, ਸਭ ਮਾਂ ਬਾਪ ਨੂੰ ਪਤਾ ਵਾ ਕਿ ਧੀ ਪੁੱਤ ਇੱਕ ਰਾਤ ਘਰ ਨਾ ਆਏ ਤੇ ਮਾਂ ਪਿਓ ਦਾ ਕੀ ਬਣਦੀ ਨਾ ਹੋਵੇ।
ਘਰੋਂ ਤੇ ਅਹ, ਘੁੰਮਣ ਲਈ ਗਿਆ?
ਬਾਕੀ ਹਾਂਜੀ, ਘੁੰਮਣ ਲਈ ਗਿਆ ਸੀ, ਹਾਂਜੀ। ਤੇ ਬਾਕੀ
ਉੱਦਾਂ ਵੈਸੇ ਉਹ ਪੜ੍ਹਾਈ ਕਰ ਰਿਹਾ ਸੀ ਅੱਜ ਕੱਲ੍ਹ?
ਹਾਂਜੀ, ਪਲੱਸ ਟੂ ਕੀਤੀ ਪਾਸ ਉਹਨੇ, ਹਾਂਜੀ।
ਤੁਸੀਂ ਦੱਸ ਰਹੇ ਸੀ ਕਿ ਸ਼ਾਇਦ ਆਈਲੈਟਸ ਦੀ ਵੀ ਤਿਆਰੀ ਕੀਤੀ।
ਆਈਲੈਟਸ ਵੀ ਕੀਤਾ ਸੀ ਉਹਨੇ, ਹਾਂਜੀ। ਬਾਕੀ ਬੱਚੇ ਦਾ ਕੁਛ ਮਨ ਦੇ ਵੀ ਖੁਆਇਸ਼ਾਂ ਤੇ ਉਹਦੇ ਮਨ ਦੇ ਖੁਆਬ ਹੋਣ ਕਿ ਮੈਂ ਦਿਹਾੜੀ ਡੰਗ ਘੁੰਮ ਫਿਰ ਆਵਾਂ ਤੇ ਕਿੱਦਾਂ ਹੁੰਦਾ, ਤੇ ਬੱਚਿਆਂ ਨਾਲ ਬੱਚੇ ਰਲ ਕੇ ਕਰ ਲੈਂਦੇ ਏਦਾਂ। ਬਾਕੀ ਉਹਨਾਂ ਨੂੰ ਇਹਨਾਂ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਬੜੀ ਜ਼ਿਆਦਾ।
ਲੇਕਿਨ ਇਹ ਕਿਸੇ ਇਸ ਵੇਲੇ ਤੇ ਮੁਸ਼ਕਲ ਵੱਡੀ ਸੀ।
ਮੇਰੇ ਪਾਪਾ ਨੇ ਡਿਪਰੈਸ਼ਨ ਦੇ ਮਰੀਜ਼ ਉਹ ਤਾਂ ਉਹ ਵੀ ਦਵਾਈ ਟੈਨਸ਼ਨ ਦੀ ਖਾਂਦੇ ਨੇ ਚੌਵੀ ਘੰਟੇ, ਟੈਨਸ਼ਨ ਦੀ ਦਵਾਈ ਤੋਂ ਬਗੈਰ ਰਾਤ ਸੌਂ ਨਹੀਂ ਸਕਦੇ ਉਹ।
ਇੱਕ ਦਾ ਦਿਨ ਮਤਲਬ ਕੱਟਣਾ ਵੀ ਔਖਾ ਹੋਇਆ।
ਹਨਾ। ਕੱਟਣਾ ਹੁਣ ਜਿੱਦਾਂ ਜਿੱਦਾਂ ਹੁਣ ਮੁਸੀਬਤ ਪਈ ਆ, ਹੁਣ ਸਾਡੇ ਲਈ ਬਹੁਤ ਜ਼ਿਆਦਾ ਔਖਾ ਹੋ ਗਿਆ ਵਾ। ਹਾਂਜੀ। ਬਾਕੀ ਸਾਡੀ ਹੁਣ ਇਹੋ ਸਰਕਾਰ ਅੱਗੇ ਮੰਗ ਆ, ਸਾਡਾ ਬੱਚਾ ਵਾਪਸ ਆਉਂਦਾ। ਸਾਡੇ ਬੱਚੇ ਦੇ ਨਾਲ ਜਿੱਦਾਂ ਦੀ ਮੈਂ ਬਾਪ ਤੜ ਮਾਂ ਤੜਫਣ ਡਈ, ਚਾਹੇ ਉਹਨਾਂ ਦਾ ਬਾਪ ਤੜਫਣ ਡਿਆ, ਏਦਾਂ ਦੇ ਬਾਕੀਆਂ ਦੇ ਮਾਂ ਬਾਪ ਵੀ ਤੜਫਣ ਡੇ। ਮੈਨੂੰ ਸਾਰਿਆਂ ਦੇ ਬੱਚਿਆਂ ਨੂੰ ਏਦਾਂ ਵਾਪਸ ਆਉਣਾ ਚਾਹੀਦਾ। ਸਾਡੀ ਸਰਕਾਰ ਅੱਗੇ ਇਹੀ ਮੰਗ ਆ, ਹਰ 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 ਤਰ੍ਹਾਂ ਹੀ ਸਾਡੀ ਸਾਡੀ ਮਦਦ ਕੀਤੀ ਜਾਵੇ, ਸਾਡਾ ਬੱਚਾ ਵਾਪਸ ਆਵੇ। ਹੋਰ ਸਾਡੀ ਕੋਈ ਮੰਗ ਨਹੀਂ ਗੀ ਏਦਾਂ। ਹਾਂਜੀ।
ਜਿਵੇਂ ਪਰਿਵਾਰ ਦੇ ਨਾਲ ਗੱਲ ਕੀਤੀ, ਉੱਦਾਂ ਪਿੰਡ ਦੇ ਵਿੱਚ ਵੀ ਇੱਕ ਐਸਾ ਮਾਹੌਲ ਆ, ਚਿੰਤਾ ਵਾਲਾ ਮਾਹੌਲ ਬਣਿਆ ਹੋਇਆ ਔਰ ਮੇਰੇ ਨਾਲ ਨੇ ਕੁਝ ਪਿੰਡ ਦੇ ਲੋਕ ਵੀ। ਭਾਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਤਿੰਦਰ ਸਿੰਘ ਜੀ, ਡੇਅਰੀ ਵਾਲ ਕਿਰਨ, ਪ੍ਰਧਾਨ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ।
ਅੱਛਾ ਭਾਜੀ, ਕਿਵੇਂ ਦਾ ਮਾਹੌਲ ਆ? ਕਿਉਂਕਿ ਪਰਿਵਾਰ ਦਾ ਬੱਚਾ ਜਿਹੜਾ ਉਹ ਘਰੋਂ ਤੇ ਜਿਵੇਂ ਦੱਸ ਰਹੇ ਪਰਿਵਾਰ ਵਾਲੇ ਕਿ ਅਹ, ਵਿਦੇਸ਼ ਘੁੰਮਣ ਲਈ ਗਿਆ ਤੇ ਇਸ ਵੇਲੇ ਉਹਨਾਂ ਲਈ ਬਹੁਤ ਵੱਡੀ ਚਿੰਤਾ ਹੈ ਕਿ ਉੱਥੇ ਆਰਮੀ ਦੇ ਵਿੱਚ ਉਹਨੂੰ ਭਰਤੀ ਕੀਤਾ ਜਾਂਦਾ।
ਮਾਹੌਲ ਤੁਹਾਡੇ ਸਾਹਮਣੇ ਹੀ ਹੈ ਜੀ। ਪਰਿਵਾਰ ਦੇ ਉੱਤੇ ਬੜੀ ਇਸ ਵੇਲੇ ਵੱਡੀ ਜਿਹੜੀ ਮੁਸੀਬਤ ਆ। ਪਰਿਵਾਰ ਦੇ ਤੁਸੀਂ ਚਿਹਰਿਆਂ ਤੋਂ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਕੁ ਮੁਸੀਬਤ ਦੇ ਵਿੱਚ ਨੇ। ਬਾਕੀ ਜਦੋਂ ਕਿਸੇ ਦਾ ਬੱਚਾ ਫਸ ਜਾਂਦਾ, ਉਹ ਉਸ ਮਾਂ ਪਿਓ ਨੂੰ ਪਤਾ ਹੁੰਦਾ ਵੀ ਉਹ ਕਿਸ ਘੜੀ ਦੇ ਵਿੱਚੋਂ ਗੁਜ਼ਰ ਰਹੇ ਨੇ।
ਕਿੱਦਾਂ ਦੀ ਅਹ, ਤੁਸੀਂ ਵੀ ਹੁਣ ਜਿਵੇਂ ਰਾਬਤਾ, ਜਿਵੇਂ ਦੱਸਦੇ ਪਏ ਐਮਬੈਸੀ ਨਾਲ ਰਾਬਤਾ, ਤੁਹਾਡਾ ਵੀ ਕੋਈ ਰਾਬਤਾ ਹੋਇਆ ਕਿਸੇ?
ਨਹੀਂ, ਮੇਰਾ ਕੋਈ ਰਾਬਤਾ ਨਹੀਂ ਹੋਇਆ ਜੀ। ਮੇਰਾ ਤੇ ਮੈਨੂੰ ਜਦੋਂ ਵੀਡੀਓ ਆਈ ਆ, ਮੈਂ ਉਦੋਂ ਪਰਿਵਾਰ ਨਾਲ ਸੰਪਰਕ ਕੀਤਾ, ਮੈਨੂੰ ਪਤਾ ਲੱਗਾ ਤੇ ਮੈਂ ਪਰਿਵਾਰ ਨੂੰ ਵੀ ਮਿਲਿਆ ਆਣ ਕੇ। ਬਾਅਦ ਦੇ ਵਿੱਚ ਅਸੀਂ ਜਿਹੜੇ ਸਾਡੇ ਹਲਕਾ ਇੰਚਾਰਜ ਆ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਂਦੀ ਹੈ ਗੱਲ। ਉਹ ਇਸ ਵੇਲੇ ਥੋੜ੍ਹਾ ਕਿਤੇ ਬਾਹਰ ਨੇ ਤੇ ਹੁਣ ਕੱਲ੍ਹ ਅਸੀਂ ਉਹਨਾਂ ਨੂੰ ਵੀ ਮਿਲਾਂਗੇ। ਉਹਨਾਂ ਤੋਂ ਵੀ ਅਸੀਂ ਮਤਲਬ ਆਸ ਕਰਦੇ ਹਾਂ ਵੀ ਉਹ ਸਾਨੂੰ ਹ- ਹਰ ਪੱਖ ਤੋਂ ਮਤਲਬ ਜਿਹੜਾ ਉਹ ਨਾਲ ਲੈ ਕੇ ਚੱਲਣਗੇ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਉਣਗੇ।
ਪਰਿਵਾਰ ਵੀ ਅਪੀਲ ਕਰਦਾ ਪਿਆ ਕਿ ਸਰਕਾਰਾਂ ਮਦਦ ਕਰਨ ਹੁਣ ਇਸ ਵੇਲੇ।
ਬਿਲਕੁਲ ਜੀ, ਇਹ ਸ- ਆਮ ਬੰਦੇ ਦੇ ਤੇ ਵੱਸ ਦੀ ਗੱਲ ਨਹੀਂ, ਇਹ ਸਰਕਾਰਾਂ ਦੇ ਵੱਸ ਦੀ ਗੱਲ ਆ। ਸਰਕਾਰਾਂ ਹੀ ਇਹ ਜਿਹੜੀਆਂ ਨੇ ਤਾਂ ਤੋਂ ਤਾਂ ਅਪਰੋਚ ਕਰਕੇ ਤੇ ਜਿਹੜਾ ਉਹ ਇਹਨਾਂ ਦੀ ਮਦਦ ਕਰ ਸਕਦੀਆਂ ਨੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸ- ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਹਰ ਸੰਭਵ ਤਰੀਕੇ ਨਾਲ ਜਿਹੜੀ ਉਹ ਮਦਦ ਕੀਤੀ ਜਾ ਸਕੇ ਔਰ ਜਿਹੜਾ ਉਹ ਬੱਚਿਆਂ ਨੂੰ ਜਿਹੜਾ ਵਾਪਸ ਲਿਆਂਦਾ ਜਾ ਸਕੇ।
ਆਪਾਂ ਗੱਲ ਕੀਤੀ ਜਿਵੇਂ ਇਸ ਪਰਿਵਾਰ ਨਾਲ ਜੋ ਇਸ ਵੇਲੇ ਇਹ ਉਮੀਦ ਦੇ ਉੱਤੇ ਹੈ ਕਿ ਸਰਕਾਰ, ਕੇਂਦਰ ਸਰਕਾਰ ਜਲਦ ਕੋਈ ਐਸੇ ਕਦਮ ਚੁੱਕੇ ਕਿ ਇਹਨਾਂ ਦਾ ਬੇਟਾ ਜਿਹੜਾ ਜਲਦੀ ਭਾਰਤ ਵਾ- ਪਰਤੇ। ਔਰ ਇਸੇ ਤਰ੍ਹਾਂ ਦੇ ਹੀ ਜਿਹੜੇ ਬਾਕੀ ਪਰਿਵਾਰ ਨੇ, ਚਾਹੇ ਉਹ ਗੁਰਦਾਸਪੁਰ ਦੇ ਹੀ ਦੀਨਾਨਗਰ ਇਲਾਕੇ ਦਾ ਅਵਾਂਖੇ ਦਾ ਇੱਕ ਪਰਿਵਾਰ ਹੋਵੇ ਜਾਂ ਜਲੰਧਰ ਦੇ ਜਾਂ ਹੁਸ਼ਿਆਰਪੁਰ ਦੇ ਜਾਂ ਹੋਰ ਜਿਹੜੇ ਪੰਜਾਬ ਦੇ ਹੋਰ ਨੌਜਵਾਨ ਨੇ ਜਿਹੜੇ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਉਹ ਨੌਜਵਾਨਾਂ ਦੇ ਪਰਿਵਾਰ ਜਿਹੜੇ ਨੇ ਗੁਹਾਰ ਲਗਾ ਰਹੇ ਨੇ ਕਿ ਜਲਦ ਤੋਂ ਜਲਦ ਜਿਹੜਾ ਸਰਕਾਰ ਜਿਹੜਾ ਅੱਗੇ ਆਵੇ ਔਰ ਉਹਨਾਂ ਦੇ ਬੱਚਿਆਂ ਨੂੰ ਵਤਨ ਵਾਪਸੀ ਹੋਵੇ।
ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।